ਮੰਦੜੇ ਹਾਲ ਨੇ ਬੜੇ ਅਮੀਰਾਂ ਦੇ ਸੱਜਣਾ, ਸੁੱਖ ਪੈਸੇ ਨਾਲ ਨਹੀਂ ਮਿਲਦੇ, ਸੁੱਖ ਤਕਦੀਰਾਂ ਦੇ ਸੱਜਣਾ। ਸੁੱਖ ਪੈਸੇ ਨਾਲ ਨਹੀਂ ਮਿਲਦੇ, ਸੁੱਖ ਤਕਦੀਰਾਂ ਦੇ ਸੱਜਣਾ।
ਸਹੀ।
ਮੈਨੂੰ ਲੱਗਦਾ ਤੁਹਾਨੂੰ ਇਹ ਪੈਰਾ ਵਧੀਆ ਲੱਗਾ, ਕਿਉਂਕਿ ਜੇ ਪੈਸੇ ਨਾਲ ਸੁੱਖ ਮਿਲਦਾ ਹੁੰਦਾ ਤੇ ਜਿਨ੍ਹਾਂ ਨੇ ਆਪਣੇ ਕੋਲੇ ਆਉਣਾ ਹੈ, ਕੀ ਉਹਨਾਂ ਕੋਲ ਪੈਸੇ ਹੈ ਨਹੀਂ? ਕਿ ਆਖੋ ਸਤਨਾਮ।
ਵਾਹਿਗੁਰੂ।
ਉਹਨਾਂ ਕੋਲ ਪੈਸਾ ਹੈ ਨਹੀਂ? ਨਹੀਂ, ਪੈਸਾ ਹੈ ਤੇ ਫਿਰ ਕੀ ਹੈ ਨਹੀਂਗਾ? ਪੈਸਾ ਹੈ, ਕੀ ਹੈ ਨਹੀਂਗਾ? ਤੁਸੀਂ ਆਪੇ ਦੱਸੋ ਕੀ ਹੈ ਨਹੀਂਗਾ? ਉਹਨਾਂ ਕੋਲੇ ਸੰਤੋਖ ਹੈ ਨਹੀਂਗਾ। ਆਖੋ ਸਤਨਾਮ।
ਸ੍ਰੀ
ਤੇ ਬੇਸੰਤੋਖਾ ਕਦੇ ਰੱਜਦਾ ਨਹੀਂ ਹੁੰਦਾ। ਗੁਰਬਾਣੀ ਦਾ ਫਰਮਾਨ ਹੈ ਕਿ ਬਿਨਾਂ ਸੰਤੋਖ ਨਹੀਂ ਕੋਈ ਰਾਜਾ। ਇਹਦਾ ਭਾਵ ਰੱਜਣ ਦਾ ਵੀ ਹੈ ਤੇ ਰਾਜਾ। ਸੰਤੋਖ ਤੋਂ ਬਗੈਰ ਕੋਈ ਰਾਜਾ ਨਹੀਂ ਹੁੰਦਾ। ਹਾਂ, ਪਹਿਰਾ ਫੇਰ ਦੁਹਰਾਉਂਦੇ। ਹੋ ਨਾ ਕਰ ਮਾਣ ਰੁਪਈਆਂ ਦਾ, ਨੋਟਾਂ ਦੀਆਂ ਪਈਆਂ ਥਈਆਂ ਦਾ। ਨਾ ਕਰ ਮਾਣ ਰੁਪਈਆਂ ਦਾ, ਨੋਟਾਂ ਦੀਆਂ ਜੁੜੀਆਂ ਥਈਆਂ ਦਾ। ਨਾ ਵੇਖੇ ਮੰਦੜੇ ਹਾਲ ਨੇ ਬੜੇ ਅਮੀਰਾਂ ਦੇ ਸੱਜਣਾ। ਉਹ ਸੁੱਖ ਪੈਸੇ ਨਾਲ ਨਹੀਂ ਮਿਲਦੇ, ਸੁੱਖ ਤਕਦੀਰਾਂ ਦੇ ਸੱਜਣਾ। ਸੁੱਖ ਪੈਸੇ ਨਾਲ ਨਹੀਂ ਮਿਲਦੇ, ਸੁੱਖ ਤਕਦੀਰਾਂ ਦੇ ਸੱਜਣਾ।
ਪੈ ਕੇ ਨਹੀਂ।
ਜਿਸ ਦਿਨ ਦਿਲ ਵਿੱਚ ਹੰਕਾਰ ਵਧੇ, ਗੇੜਾ ਹਸਪਤਾਲ ਦਾ ਲਾਇਆ ਕਰ, ਗੇੜਾ ਹਸਪਤਾਲ ਦਾ ਲਾਇਆ ਕਰ। ਕੋਈ ਹੈ ਇਹੋ ਜਿਹਾ ਬੰਦਾ ਵੀ ਜਿਹਨੂੰ ਹੰਕਾਰ ਹੋ ਜੇ? ਹੰਕਾਰ ਦੀ ਤੇ ਦਵਾਈ ਕੋਈ ਨਹੀਂ, ਉਹਦੀ ਇੱਕੋ ਹੀ ਦਵਾਈ ਹੈ, ਉਹ ਦਵਾਈ ਵਰਤਦਾ ਹੀ ਕੋਈ ਨਹੀਂ। ਕਿਉਂਕਿ ਜਦੋਂ ਹੰਕਾਰ ਮਨੁੱਖ ਨੂੰ ਤੰਗ ਕਰਦਾ ਨਾ, ਹੱਕ ਤਾਂ ਉਹਦਾ ਜਾਂ ਤੇ ਬਾਣੀ ਪੜ੍ਹੇ ਜਾਂ ਆਪ ਤੋਂ ਨੀਵੇਂ ਵੱਲ ਵੇਖੇ ਵੀ ਇਹਦਾ ਟਾਈਮ ਕਿਵੇਂ ਗੁਜ਼ਰ ਹੁੰਦਾ। ਲੇਕਿਨ ਇਹ ਕਰਦਾ ਕੋਈ ਨਹੀਂ ਗਾ। ਜਿੰਨਾ ਚਿਰ ਇਹ ਨਹੀਂ ਕਰਦਾ, ਹੰਕਾਰ ਹੋਰ ਤੇ ਚੜ੍ਹ ਜਾਵੇਗਾ, ਉਤਰੇਗਾ ਨਹੀਂ। ਜਿਸ ਦਿਨ ਦਿਲ ਵਿੱਚ ਹੰਕਾਰ ਵਧੇ, ਗੇੜਾ ਹਸਪਤਾਲ ਦਾ ਲਾਇਆ ਕਰ, ਗੇੜਾ ਹਸਪਤਾਲ ਦਾ ਲਾਇਆ ਕਰ। ਉਹ ਜਿਹੜਾ ਪੈਸਾ ਵੀ ਨਾ ਯਾਦ ਕਰੇ, ਉਹਨਾਂ ਚਿਹਰਿਆਂ ਨੂੰ ਵਡਿਆਇਆ ਕਰ, ਉਹਨਾਂ ਚਿਹਰਿਆਂ ਨੂੰ ਵਡਿਆਇਆ ਕਰ। ਮੁਨਸੀ ਹੁੰਦਾ ਮੈਂ ਵੇਖਿਆ ਜਾਗੀਰਾਂ ਦੇ ਸੱਜਣਾ। ਉਹ ਸੁੱਖ ਪੈਸੇ ਨਾਲ ਨਹੀਂ ਮਿਲਦੇ, ਸੁੱਖ ਤਕਦੀਰਾਂ ਦੇ ਸੱਜਣਾ। ਸੁੱਖ ਪੈਸੇ ਨਾਲ ਨਹੀਂ ਮਿਲਦੇ, ਸੁੱਖ ਤਕਦੀਰਾਂ ਦੇ ਸੱਜਣਾ।
ਵਾਹਿਗੁਰੂ।
ਹੁਣ ਉਹ ਪੈਰਾ ਆਵੇ, ਕਿਉਂਕਿ ਮੈਂ ਟਾਈਮ ਪੂਰਾ ਕਰਨ ਵਾਸਤੇ ਰੁਕ ਰੁਕ ਕੇ ਦੱਸ ਰਿਹਾ, ਨਹੀਂ ਤੇ ਕਵਿਤਾ ਦੇ ਦੋ ਮਿੰਟ ਦੀ ਹੁੰਦੀ ਹੈ। ਹੁਣ ਉਹ ਪੈਰਾ ਕਿ ਜਿਹਦੇ ਵਿੱਚ ਆਪਣੀ ਕਮਾਈ ਤੋਂ, ਆਪਣੀ ਕਮਾਈ ਦੇ ਉੱਤੋਂ ਕੀ ਡਾਕਟਰ, ਮਾਸਟਰ, ਪੁਲਿਸ, ਫੌਜ, ਰਾਜਨੀਤਿਕ ਸਾਰੇ ਆਪਣੀ ਕਮਾਈ ਤੋਂ ਪਲਦੇ ਆ। ਤੇ ਆਪਣੀ ਕਮਾਈ ਕਿਹੜੀ ਹੈ? ਮੇਰੇ ਇਹ ਭਾਈ ਸਾਹਿਬ ਨੇ ਲਿਖਿਆ ਹੋਇਆ, ਤਦ ਖੂਨ ਪਸੀਨਾ ਇੱਕ ਕਰਕੇ ਕੋਈ ਚਾਅ ਨਾ ਪੜ੍ਹਾਉਂਦਾ ਪੁੱਤਾਂ ਨੂੰ, ਕੋਈ ਚਾਅ ਨਾ ਪੜ੍ਹਾਉਂਦਾ ਪੁੱਤਾਂ ਨੂੰ। ਉਹ ਖੂਨ ਪਸੀਨਾ ਇੱਕ ਕਰਕੇ ਕੋਈ ਚਾਅ ਨਾ ਪੜ੍ਹਾਉਂਦਾ ਪੁੱਤਾਂ ਨੂੰ, ਕੋਈ ਚਾਅ ਨਾ ਪੜ੍ਹਾਉਂਦਾ ਪੁੱਤ ਪੁੱਤਾਂ ਨੂੰ। ਮਿੱਟੀ ਨਾਲ ਮਿੱਟੀ ਹੋ ਕੇ ਵੀ ਅਹੁਦਿਆਂ ਤੇ ਪਹੁੰਚਾਉਂਦਾ ਪੁੱਤਾਂ ਨੂੰ, ਅਹੁਦਿਆਂ ਤੇ ਪਹੁੰਚਾਉਂਦਾ ਪੁੱਤਾਂ ਨੂੰ। ਉਹ ਤਾਂ ਕੁੜਤੇ ਵਿੱਚੋਂ ਲਹਿੰਦੇ ਨੀ ਆ ਲੀਰਾਂ ਦੇ ਸੱਜਣਾ। ਸੁੱਖ ਪੈਸੇ ਨਾਲ ਨੀ ਮਿਲਦੇ, ਸੁੱਖ ਤਕਦੀਰਾਂ ਦੇ ਸੱਜਣਾ। ਉਹ ਸੁੱਖ ਪੈਸੇ ਨਾਲ ਨੀ ਮਿਲਦੇ, ਸੁੱਖ ਤਕਦੀਰਾਂ ਦੇ ਸੱਜਣਾ। ਇਹ ਗਲਤ ਹੈ। ਕਿਹੜਾ ਬੰਦਾ ਖੂਨ ਪਸੀਨੇ ਦੀ ਕਮਾਈ ਨਹੀਂ ਕਰਦਾ? ਕੋਈ ਹੱਥ ਖੜਾ ਕਰਕੇ ਕਹਿ ਸਕਦਾ ਕਿ ਮੈਂ ਖੂਨ ਪਸੀਨੇ ਦੀ ਕਮਾਈ ਨਹੀਂ ਕਰਦਾ, ਮੈਂ ਲੱਖਾਂ ਰੁਪਈਏ ਲਾ ਕੇ ਆਪਦੇ ਪੁੱਤਰ ਨੂੰ ਬਾਹਰ ਨਹੀਂ ਘੱਲਿਆ, ਮੁਫਤ ਚਲਿਆ ਗਿਆ। ਸੋ ਇਸ ਕਰਕੇ ਸਾਰਾ ਕੁਝ ਕਰਨ ਦੇ ਬਾਵਜੂਦ ਵੀ ਤਾਂਹੀਓ ਕੁੜਤੇ ਗਲ ਤੋਂ ਲਹਿੰਦੇ ਨਹੀਂ ਆ ਲੀਰਾਂ ਦੇ ਸੱਜਣਾ। ਸੁੱਖ ਆ ਜਿਹੜਾ ਉਹ ਸੁੱਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਏ। ਸੁੱਖ ਕੋਈ ਨਹੀਂ ਛੱਡਦਾ ਤੇ ਦੁੱਖ ਕੋਈ ਨਹੀਂ ਮੰਗਦਾ। ਸੁੱਖ ਕੋ ਮੰਗੈ ਸਭ ਕੋ। ਕਬੀਰ ਸਾਹਿਬ ਨੇ ਕਿਹਾ, ਸੁੱਖੈ ਕੋ ਦੁੱਖ ਅਗਲਾ। ਕਿਸੇ ਨੇ ਕਿਹਾ ਸੀ ਨਾ, ਕਹਿੰਦਾ ਵੀ ਆਪਾਂ ਦਰਗਾਹ ਦੇ ਵਿੱਚ ਚੱਲਣਾ ਤੇ ਤੂੰ ਕੀ ਕਿਹਾ ਸਤਸੰਗ, ਤੂੰ ਸਤਸੰਗ ਕੀਤੀ ਹੈ ਤੇ ਉੱਥੇ ਤੈਨੂੰ ਪੁੱਛਿਆ ਜਾਣਾ, ਉੱਥੇ ਤੈਨੂੰ ਪੁੱਛਿਆ ਜਾਣਾ ਵੀ ਜਿਹੜੀ ਤੂੰ ਸੰਗਤ ਕੀਤੀ ਹੈ ਉਹਦਾ ਫਲ ਪਹਿਲਾਂ ਲੈਣਾ ਕਿ ਮਗਰੋਂ। ਉਹ ਹੁਣ ਪੜ੍ਹਾਇਆ ਗਿਆ ਸੀਗਾ, ਉਹ ਕਹਿੰਦਾ ਵੀ ਪਹਿਲਾਂ ਲੈਣਾ, ਸੁੱਖ ਦਾ ਫਲ ਕਹਿੰਦਾ ਪਹਿਲਾਂ ਲੈਣਾ। ਤੇ ਉਹ ਕਹਿਣ ਮੁਤਾਬਕ ਹੀ ਉਹਨੇ ਜਦੋਂ ਸੁੱਖ ਦਾ ਫਲ ਪਹਿਲਾਂ ਮੰਗਿਆ ਤਾਂ ਜਾ ਕੇ ਸੱਚਖੰਡ 'ਚ ਬੈਠ ਗਿਆ। ਜਦੋਂ ਸੱਚਖੰਡ ਦੇ ਵਿੱਚ ਬੈਠ ਗਿਆ, ਉਹ ਮੁੜ ਕੇ ਜਿਹੜੇ ਪਹਿਰੇਦਾਰ ਸੀਗੇ ਬਥੇਰਾ ਕਹਿਣਾ, ਆ ਬਈ ਬਾਹਰ ਆ ਬਈ, ਟਾਈਮ ਤੇਰਾ ਖਤਮ ਹੋ ਗਿਆ। ਉਹਦਾ ਦੱਸਿਆ ਗਿਆ ਸੀ, ਆਂਹਦਾ ਤੂੰ ਉਹਨਾਂ ਦੀ ਝਾਕੀ ਨਾ, ਆਪੇ ਬੋਲ ਬਾਲ ਕੇ ਹਟ ਜਾਣਗੇ। ਉਹ ਇਸ ਤਰ੍ਹਾਂ ਸੁੱਖ ਮੰਗਦਾ ਹਰੇਕ, ਲੇਕਿਨ ਸੁੱਖ ਤੋਂ ਪਹਿਲਾਂ ਦੁੱਖ ਕੋਈ ਨਹੀਂ ਮੰਗਦਾ, ਕਿਉਂਕਿ ਦੁੱਖ ਨੂੰ ਦੁੱਖ ਲੱਗਦਾ ਹੀ ਨਹੀਂ।
ਸਤਿ ਸ੍ਰੀ ਅਕਾਲ।
ਦੁੱਖ ਕਾਸ ਨੂੰ ਲੱਗਦਾ? ਸੁੱਖ ਨੂੰ ਲੱਗਦਾ ਹੈ। ਤਾਂ ਅਗਲੀ ਪੰਕਤੀ ਹੈ, ਉਹ ਧੀਆਂ ਲਈ ਪੂਰੀ ਵਾਹ ਲਾ ਕੇ, ਧੀਆਂ ਲਈ ਪੂਰੀ ਵਾਹ ਲਾ ਕੇ, ਘਰ ਚੰਗਾ ਭਾਲੇ ਹਰ ਕੋਈ, ਘਰ ਚੰਗਾ ਭਾਲੇ ਹਰ ਕੋਈ, ਪੇਕੇ ਘਰ ਵਾਪਸ ਆ ਬੈਠਣ, ਪਰ ਇਹ ਨਾ ਜੱਟ ਦਾ ਸਰ ਕੋਈ, ਪਰ ਇਹ ਨਾ ਸਕਦਾ ਜਰ ਕੋਈ। ਧੀਆਂ ਲਈ ਪੂਰੀ ਵਾਹ ਲਾ ਕੇ, ਘਰ ਚੰਗਾ ਭਾਲੇ ਹਰ ਕੋਈ, ਪੇਕੇ ਘਰ ਵਾਪਸ ਆ ਬੈਠਣ, ਪਰ ਇਹ ਨਾ ਸਕਦਾ ਜਰ ਕੋਈ। ਪੜ ਜਾ ਜੱਟ ਜਾਂਦੇ ਬਦਲ ਵਤੀਰੇ ਸਕਿਆਂ ਵੀਰਾਂ ਦੇ ਸੱਜਣਾ, ਜੱਟ ਜਾਂਦੇ ਬਦਲ ਵਤੀਰੇ ਸਕਿਆਂ ਵੀਰਾਂ ਦੇ ਸੱਜਣਾ, ਉਹ ਸੁੱਖ ਪੈਸੇ ਨਾਲ ਨੀ ਮਿਲਦੇ ਸੁੱਖ ਤਕਦੀਰਾਂ ਦੇ ਸੱਜਣਾ, ਉਹ ਸੁੱਖ ਪੈਸੇ ਨਾਲ ਨੀ ਮਿਲਦੇ ਸੁੱਖ ਤਕਦੀਰਾਂ ਦੇ ਸੱਜਣਾ। ਸੋ ਇਹ ਇਹੋ ਜਿਹਾ ਕੋਈ ਇਨਸਾਨ ਨਹੀਂ ਗਾ ਜਿਹੜਾ ਜਿਹਦੇ ਪੁੱਤਰੀ ਹੋਵੇ,
ਵਾਹਿਗੁਰੂ।
ਜਿਹਦੇ ਪੁੱਤਰੀ ਹੋਵੇ ਤੇ ਉਹ ਆਪ ਭਾਵੇਂ ਹੈਸੀਅਤ ਉਹਨੂੰ ਰੱਖਦਾ ਹੋਵੇ ਜਾਂ ਨਾ ਰੱਖਦਾ ਹੋਵੇ, ਲੇਕਿਨ ਉਹਦੇ ਦਿਮਾਗ ਦੇ ਵਿੱਚ ਇਹ ਹੁੰਦਾ ਹੈ ਕਿ ਜਿਹੜੇ ਮੈਂ ਘਰ ਉਹ ਲੱਭਣਾ ਹੈ ਜਿਹੜਾ ਮੇਰੀ ਲੜਕੀ ਨੂੰ ਅੱਖਾਂ ਦੀਆਂ ਪਲਕਾਂ ਤੇ ਬਿਠਾ ਕੇ ਰੱਖੇ। ਆਖੋ ਸਤਨਾਮ ਮੇਰਾ ਖਿਆਲ ਹੈ ਵੀ ਸਾਰਿਆਂ ਨੂੰ ਨਹੀਂ ਸੁਣਾ, ਸਤਨਾਮ ਮੇਰਾ ਨਾਂ ਨਹੀਂ ਗਾ, ਮੈਂ ਤੁਹਾਨੂੰ ਗੁਰਬਾਣੀ ਸੁਣਾ ਰਿਹਾ, ਕੋਈ ਗਾਣਾ ਨਹੀਂ ਸੁਣਾ ਰਿਹਾ।
ਸ੍ਰੀ ਵਾਹਿਗੁਰੂ। ਆ ਬੱਲੇ, ਹਾਂ, ਵਾਹ ਜੀ।
ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹਜੇ ਵੀ ਨਹੀਂ ਆਵਾਜ਼। ਜੈਕਾਰਾ ਜਗਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸ੍ਰੀ ਅਕਾਲ। ਹਾਂ, ਠੀਕ ਹੈ ਬਾਬਾ, ਖਿੱਚ ਕੇ ਰੱਖ ਇੱਥੇ ਹੀ।
ਹੁਣ ਵੀ ਥੋੜੀ ਆਵਾਜ਼ ਹੈ, ਮੈਨੂੰ ਜ਼ਿਆਦਾ ਹੈ।
ਖਿੱਚ ਕੇ ਰੱਖ ਬਾਬਾ।
ਸੋ ਇਸ ਕਰਕੇ ਅਗਲੀ ਪੰਕਤੀ ਜਿਹੜੀ ਹੈ ਉਹ ਮੈਂ ਆਪਾਂ ਨੂੰ ਸ- ਆਪ ਸੰਗਤਾਂ ਨੂੰ ਸੁਣਾ ਕੇ ਖਿਮਾ ਦਾ ਜਾਚਕ ਹੋ ਜਾਣਾ ਹੈ।
ਨਾ ਬਾਬਾ, ਅਗਲੀ ਪੰਕਤੀ। ਨਾ ਨਾ ਬਾਬਾ,
ਤੇ ਗੁਰੂ ਕੀ ਸੰਗਤ ਜੀਓ, ਆਪਾਂ ਗੱਲ ਕਰਦੇ ਸੀਗੇ, ਮੈਂ ਥੋੜਾ ਜਿਹਾ ਨਾ ਆਪਣੇ ਪਰਮੇਸ਼ਰ ਵਾਹਿਗੁਰੂ ਤੇ ਇਤਰਾਜ਼ ਹੈ ਮੇਰਾ, ਉਸ
ਇੱਧਰ ਵੀ ਘੁਮਾ ਲਿਆ ਕਰ ਮੋਬਾਈਲ। ਹੈ ਬਈ, ਇੱਧਰ ਨੂੰ ਵੀ ਬਣਾ, ਇੱਧਰ ਨੂੰ ਬਣਾ ਲਿਆ ਕਰ ਲੱਡੂ।
ਲਓ ਜੀ, ਲਓ ਜੀ, ਲਓ।
ਵਾਹਿਗੁਰੂ ਤੇ ਛੋਟਾ ਜਿਹਾ ਇਤਰਾਜ਼ ਹੈ ਕਿ ਉਹਨੇ ਮੈਨੂੰ ਲੜਕੀ ਨਹੀਂ ਦਿੱਤੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹਨੇ ਮੈਨੂੰ ਲੜਕੀ ਨਹੀਂ ਦਿੱਤੀ, ਮੇਰਾ ਇਹ ਇਤਰਾਜ਼ ਹੈ। ਤੇ ਜਿਸ ਇਨਸਾਨ ਦੇ ਲੜਕੀ ਹੈ ਨਹੀਂ ਗੀ, ਉਹਨੂੰ ਕੋਈ ਅਕਲ ਨਹੀਂ ਆਉਂਦੀ ਕਿ ਲੜਕੀ ਦਾ ਦੁੱਖ ਕੀ ਹੁੰਦਾ ਹੈ।
ਲੜਕੀ ਦਾ ਦੁੱਖ ਕੀ ਹੁੰਦਾ ਹੈ ਉਹਨੂੰ ਨਹੀਂ ਪਤਾ ਲੱਗਦਾ।
ਵਾਹਿਗੁਰੂ। ਆ ਸੀਰਾ ਸਿੰਘ।
ਤੇ ਇਸੇ ਕਰਕੇ ਇਸੇ ਕਰਕੇ ਮੈਂ ਇੱਥੇ ਦੋ ਭਾਗਾਂ 'ਚ ਵੰਡਾਂਗਾ, ਜਿਨ੍ਹਾਂ ਦੇ ਵਿੱਚ ਮੇਰੇ ਭਰਾ, ਜਿਨ੍ਹਾਂ ਨੂੰ ਅਸੀਂ ਕਿਸਾਨ ਕਹਿ ਦਿੰਦੇ ਹਾਂ, ਕਿਸਾਨਾਂ ਦੇ ਵਿੱਚ ਸੱਤਰ ਪਰਸੈਂਟ ਮੁੰਡਿਆਂ ਨੂੰ ਰਿਸ਼ਤੇ ਕਿੱਥੋਂ ਹੋਣਗੇ?
ਆਓ ਜੀ।
ਕਿਉਂਕਿ ਲੜਕੀਆਂ ਦਾ ਤੀਹ ਪਰਸੈਂਟ ਵੀ ਨਹੀਂ ਹੈਗੀਆਂ। ਬਾਂਹ ਖੜ ਖੜੀ ਕਰਕੇ ਦੱਸਿਓ, ਸੱਚੀ ਗੱਲ ਹੈ। ਕੋਈ ਨਹੀਂ ਬਾਂਹ ਖੜੀ ਕਰਦਾ, ਕਿਉਂਕਿ ਜਿਨ੍ਹਾਂ ਦੇ ਹੈ ਨਹੀਂ ਉਹ ਕੀ ਖੜੀ ਬਾਂਹ ਕਰਨਾ।
ਵਾਹਿਗੁਰੂ।
ਲੜਕੀ ਅਸੀਂ ਪੈਦਾ ਹੀ ਨਹੀਂ ਹੋਣ ਦਿੱਤੀ। ਕਿਉਂ? ਕਿਉਂਕਿ ਸਾਨੂੰ ਲੱਗਾ ਐਵੇਂ ਕਿ ਲੜਕੀ ਦੁੱਖ ਹੀ ਵੱਡਾ ਹੈ।
ਆਈ।
ਨਹੀਂ ਨਹੀਂ, ਦੁੱਖ ਤੇ ਸਾਡੀ ਸੋਚ ਦਾ ਹੈ, ਸੁੱਖ ਸਾਡੇ ਕਰਮਾਂ ਦੇ ਹੈ। ਜਿਉ ਜੇ ਅਸੀਂ ਕਰਮ ਕਰਾਂਗੇ, ਉਹੇ ਜੇ ਸਾਨੂੰ ਸੁੱਖ ਪ੍ਰਾਪਤ ਹੋਣੇ ਆ। ਦਸ ਮਿੰਟ। ਹੋ ਬੇਹੱਦ ਬੇਹੱਦ ਮਿਹਨਤੀ ਮਾਪਿਆਂ ਦਾ। ਆਹ ਇਹ ਪੰਕਤੀ ਤੁਸੀਂ ਸੁਣੋਗੇ ਨਾ ਤੇ ਤੁਹਾਨੂੰ ਆਨੰਦ ਆਵੇਗਾ। ਇੱਕ ਬਰਾੜ ਸਾਹਿਬ ਭਿੰਦਰ ਸਿੰਘ, ਇਹਨਾਂ ਨੇ ਮਾਇਆ ਮੇਰਾ ਹੌਸਲਾ ਵਧਾਈ ਕੀਤਾ। ਇੱਕ ਮੇਰਾ ਵੀਰ ਰਾਜਾ ਸਿੰਘ, ਇੱਕ ਹੋਰ ਮੇਰੇ ਭਾਈ ਸਾਹਿਬ ਜੀ ਹੌਸਲਾ ਵਧਾਈ ਕਰਕੇ ਧੰਨਵਾਦ ਹੈ। ਖੈਰ ਮੈਂ ਇਸ ਕੰਮ ਵਾਲਾ ਤਾਂ ਨਹੀਂ ਖੜਾ, ਤੇ ਮੈਂ ਤੇ ਬਰਾੜ ਸਾਹਿਬ ਦਾ ਤੇ ਇਧਰ ਭਿੰਦਰ ਸਾਹਿਬ ਦਾ ਹੁਕਮ ਮੰਨ ਕੇ ਨਾ ਟਾਈਮ ਪਾਸ ਕਰਨ ਵਾਸਤੇ, ਕਿਉਂਕਿ ਆਉਂਦਾ ਬੜਾ ਕੁਝ ਹੈ, ਵਾਹਿਗੁਰੂ ਦੀ ਦਇਆ ਹੈ। ਹੁਣ ਪੰਕਤੀ ਉਹ ਆਉਣੀ ਹੈ ਜਿਨ੍ਹਾਂ ਦੇ ਵਿੱਚ ਹੋ ਸਕਦਾ ਇੱਥੇ ਵੀ ਕਈ ਬੈਠੇ ਹੋਣਗੇ ਤੇ ਜਿਨ੍ਹਾਂ ਨੂੰ ਬਹੁਤ ਦੁੱਖ ਲੱਗੇਗਾ। ਤੇ ਇਹ ਕਿਉਂ ਹੋ ਰਿਹਾ ਹੈ? ਆਪਣੀ ਇਸ ਸਭਾ ਦੇ ਵਿੱਚ ਅੱਜ ਬੀਬੀਆਂ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਸੀ। ਮੈਂ ਜਦੋਂ ਕੀਰਤਨ ਕਰਦਾ ਨਾ, ਮੈਂ ਜ਼ਰੂਰ ਦੋ ਮਿੰਟ ਲਾਉਣਾ ਕਿ ਜਿਹੜਾ ਮਨੁੱਖ ਹੈ ਨਾ, ਜਿਹੜਾ ਬੰਦਾ ਹੈ, ਉਹਨੇ ਤੇ ਖੇਤ ਚਲਾ ਜਾਣਾ, ਕਿਸੇ ਨੇ ਨੌਕਰੀ ਤੇ ਚਲੇ ਜਾਣਾ, ਕਿਸੇ ਨੇ ਕਿਧਰੇ ਚਲੇ ਜਾਣਾ ਹੈ। ਇਹ ਕਸੂਰ ਸਾਰਾ ਬੀਬੀਆਂ ਦਾ ਹੈ। ਅਸੀਂ ਬੂਟਾ ਤੇ ਲਾ ਲਿਆ, ਲੇਕਿਨ ਬਿੜਕ ਨਹੀਂ ਲਈ ਵੀ ਇਹਨੂੰ ਪਾਣੀ ਵੀ ਪਾਉਣਾ ਕਿ ਨਹੀਂ। ਪੁੱਤਰ ਤੇ ਜੰਮ ਲਿਆ ਤੇ ਮਾਂ ਨੇ ਕਦੇ ਪੁੱਛਿਆ ਨਹੀਂ ਵੀ ਨੌ ਵੱਜ ਗਏ ਤੂੰ ਰੋਟੀ ਖਾਣ ਨਹੀਂ ਆਇਆ, ਟਾਈਮ ਇੰਨਾ ਹੋ ਗਿਆ। ਜਿਹਨੂੰ ਪੁੱਛਿਆ ਨਹੀਂ ਉਹ ਤੇ ਹੋਰ ਖਾਲਾ ਗਾਂਹ ਟੱਪ ਜਾਵੇਗਾ। ਤਾਂ ਇਹ ਪੰਕਤੀ ਸਰਵਣ ਕਰਨੀ।
ਸਤਿ ਸ੍ਰੀ ਅਕਾਲ।
ਹੋਵੇ ਹੱਥ ਮਿਹਨਤੀ ਮਾਪਿਆਂ ਦਾ, ਜਦ ਪੁੱਤ ਨਸ਼ਿਆਂ ਵਿੱਚ ਪੈ ਜਾਂਦਾ, ਜਦ ਪੁੱਤ ਨਸ਼ਿਆਂ ਵਿੱਚ ਪੈ ਜਾਂਦਾ, ਗੁਰਵਿੰਦਰ ਬਰਾੜਾ ਕੋਮਲ ਹਿਰਦਾ। ਆਏ ਹਾਏ, ਗੁਰਵਿੰਦਰ ਬਰਾੜਾ ਕੋਮਲ ਹਿਰਦਾ, ਪੱਥਰ ਹੋ ਕੇ ਰਹਿ ਜਾਂਦਾ, ਪੱਥਰ ਹੋ ਕੇ ਰਹਿ ਜਾਂਦਾ। ਹੋ ਗੁਰਵਿੰਦਰ ਬਰਾੜਾ ਕੋਮਲ ਹਿਰਦਾ, ਪੱਥਰ ਬਣ ਕੇ ਰਹਿ ਜਾਂਦਾ। ਸਾਰੀ ਉਮਰ ਸਾਰੀ ਉਮਰ ਨਹੀਂ ਨਿਭਿਆ ਜਾਂਦਾ ਹੁੰਦਾ, ਇੱਕ ਦੋ ਵਾਰੀ ਪੁਰਾਣੇ ਜਾਣ ਵਾਲੇ ਹੁੰਦੇ ਆ। ਉਹ ਸਾਰੀ ਉਮਰ ਸਾਰੀ ਉਮਰ ਜਾਤ ਦਾ ਲਿਪਦੇ ਨਾਲ ਸਰੀਰਾਂ ਦੇ ਸੱਜਣਾ, ਉਹ ਸੁੱਖ ਪੈਸੇ ਨਾਲ ਨਹੀਂ ਮਿਲਦੇ ਸੁੱਖ ਤਕਦੀਰਾਂ ਦੇ ਸੱਜਣਾ। ਉਹ ਸੁੱਖ ਪੈਸੇ ਨਾਲ ਨਹੀਂ ਮਿਲਦੇ ਸੁੱਖ ਤਕਦੀਰਾਂ ਦੇ ਸੱਜਣਾ।